Amritsar ਵਿਖੇ ਸ਼ਹੀਦ ਮਦਨ ਲਾਲ ਢੀਂਗਰਾ ਸੁਸਾਇਟੀ ਦੇ ਵੱਲੋਂ ਅੱਜ ਸ਼ਹੀਦ ਮਦਨ ਲਾਲ ਢੀਂਗਰਾ ਦਾ ਬਲੀਦਾਨ ਦਿਵਸ ਮਨਾਇਆ ਗਿਆ ਅਤੇ ਇਸ ਮੌਕੇ ਤੇ ਸਾਬਕਾ ਮੰਤਰੀ ਮੈਡਮ ਲਕਸ਼ਮੀਕਾਂਤ ਚਾਵਲਾ ਅਤੇ ਮਦਨ ਲਾਲ ਢੀਂਗਰਾ ਸਾਰੇ ਸੁਸਾਇਟੀ ਦੇ ਵੱਲੋਂ ਅਤੇ ਸ਼ਰਧਾ ਦੇ ਫੁੱਲ ਚੜਾ ਕੇ ਬਲੀਦਾਨ ਦਿਵਸ ਮਨਾਇਆ ਗਿਆ। ਇਸ ਮੌਕੇ ਸ਼ਹੀਦ ਮਦਨ ਲਾਲ ਢੀਂਗਰਾ ਜੀ ਦੇ ਬਲੀਦਾਨ ਦਿਵਸ ਮੌਕੇ ਤੇ ਮੰਤਰੀ ਓਪੀ ਸੋਨੀ ਵੀ ਪਹੁੰਚੇ ਅਤੇ ਪਹੁੰਚ ਕੇ ਉਹਨਾਂ ਨੇ ਵੀ ਸ਼ਹੀਦ ਮਦਨ ਲਾਲ ਢੀਂਗਰਾ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ।
ਕਰੋ ਕਰੋ, ਤੁਸੀਂ ਕਰੋ।
ਸ਼ਹੀਦ ਜਿਹੜੇ ਨੇ, ਉਹ ਸਾਰੀ ਕੌਮ ਦੇ ਸਰਮਾਇਆ ਹੁੰਦੇ ਨੇ। ਸੋ ਕੌਮਾਂ ਉਹੀ ਤਰੱਕੀ ਕਰਦੀਆਂ ਨੇ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ। ਸੋ ਸਾਨੂੰ ਮਾਣ ਹੈ Amritsar ਵਾਲਿਆਂ ਨੂੰ, ਕਿਉਂਕਿ Madan Lal Dhingra ਜੀ Amritsar ਦੇ ਜੰਮਪਲ ਨੇ। ਸੋ Amritsar ਦੀ ਜਿਹੜੀ ਇਹ ਪਵਿੱਤਰ ਧਰਤੀ, ਸ਼ਹੀਦਾਂ ਦੀ ਧਰਤੀ, ਸੋ ਮੈਂ ਸਮਝਦਾ ਦੇਸ਼ ਦੀ ਆਜ਼ਾਦੀ 'ਚ ਜਿੰਨਾ ਵੱਡਾ ਯੋਗਦਾਨ Amritsar ਦੀ ਇਸ ਪਵਿੱਤਰ ਧਰਤੀ ਦਾ, ਭੁਲਾਇਆ ਨਹੀਂ ਜਾ ਸਕਦਾ। ਜੇ ਅੱਜ ਤੁਸੀਂ ਸਾਰੇ ਦੇਸ਼ ਦਾ ਹੀ ਬੜਾ ਵੱਡਾ ਯੋਗਦਾਨ ਹੈ ਦੇਸ਼ ਦੀ ਆਜ਼ਾਦੀ 'ਚ, ਪਰ ਜਿੰਨੀਆਂ ਸ਼ਹੀਦੀਆਂ Amritsar ਜਲਿਆਂਵਾਲੇ ਬਾਗ ਦੀ ਪਵਿੱਤਰ ਧਰਤੀ ਹੈ, ਜਿੱਥੇ ਅੰਮ੍ਰਿਤਸਰੀਆਂ ਨੇ ਸਭ ਤੋਂ ਜ਼ਿਆਦਾ ਆਜ਼ਾਦੀ ਲਈ ਆਪਣਾ ਖੂਨ ਡੋਲ੍ਹਿਆ। ਸੋ ਇਹ ਸ਼ਹੀਦਾਂ ਦੀ ਧਰਤੀ ਹੈ। ਸੋ ਸਾਡਾ ਫਰਜ਼ ਵੀ ਬਣਦਾ ਕਿ ਜਿੰਨੇ ਵੀ ਸਾਡੇ ਸ਼ਹੀਦ ਨੇ, ਜਿਨ੍ਹਾਂ ਦੇਸ਼ ਦੀ ਆਜ਼ਾਦੀ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਦਾ ਹਮੇਸ਼ਾ ਮਾਣ ਸਤਿਕਾਰ ਕਰੀਏ, ਉਹਨਾਂ ਨੂੰ ਅਸੀਂ ਸਿਰ ਝੁਕਾ ਕੇ ਪ੍ਰਣਾਮ ਕਰੀਏ।
जो लॉर्ड चर्चिल बाद में प्रधानमंत्री बने इंग्लैंड के, उन्होंने ये कहा था कि ऐसा बहादुर न्यायपालिका के सामने डट के बोलने वाला मैंने दुनिया में कहीं नहीं देखा है। और एक पत्रकार ने लिखा कि आने वाली पीढ़ियां याद रखेंगी, इंग्लैंड का पत्रकार था, उसने एक बसंत, उसने ये कहा था कि आने वाली पीढ़ियां हिंदुस्तान की याद रखेंगी कि उनका एक बेटा इतना बहादुर था और इतनी बहादुरी से लड़ा और इतनी बहादुरी से फांसी के फंदे पर गया। इनकी आखिरी इच्छा थी, एक ही इच्छा कि मैं, इनका जो आप देखेंगे, इन्होंने कहा था मेरा वक्तव्य जो है ना वो छप जाए। वो सावरकर जी के सहयोग से छप गया फांसी से पहले। तहलका मच गया दुनिया में, फ्रांस में, स्पेन में, हिंदुस्तान में, इंग्लैंड में। और उसके बाद इन्होंने एक ही बात कही कि मैं हिंदू पुत्र हूँ, मैं भारत माता का पुत्र हूँ।
ਹਾਂਜੀ ਡਾਕਟਰ ਸਾਹਿਬ, ਅੱਜ ਦਾ ਜਿਹੜਾ ਪ੍ਰੋਗਰਾਮ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਪ੍ਰੋਗਰਾਮ ਜੀ ਸ਼ਹੀਦ ਮਦਨ ਲਾਲ ਢੀਂਗਰਾ ਜੀ ਦਾ, ਇਹ 1909 ਚ ਸ਼ਹੀਦ ਹੋਏ ਸੀ। 100 ਸਾਲ Amritsar 'ਚ, ਪੰਜਾਬ 'ਚ ਕਿਸੇ ਨੇ, 2009 ਚ ਭੈਣ ਜੀ ਜਦੋਂ ਮੰਤਰੀ ਸੀ, ਇਹਨਾਂ ਨੇ ਬੜੀ ਲੜਾਈ ਲੜੀ।
ਸਰਕਾਰ ਲੈਵਲ ਤੇ ਵੀ ਕਿ ਹਰ ਸਾਲ ਮਨਾਇਆ ਜਾਏਗਾ। ਫਿਰ ਭੈਣ ਜੀ ਨੇ ਆਪਣੀ NGO ਬਣਾਈ, ਸ਼ਹੀਦ ਮਦਨ ਲਾਲ ਢੀਂਗਰਾ ਸਮਾਰਕ ਸਮਿਤੀ। ਹਰ ਸਾਲ ਅਸੀਂ ਇੱਥੇ ਇੱਕ ਮਹੀਨਾ ਪੂਰਾ ਸਕੂਲਾਂ 'ਚ ਕੰਪੀਟੀਸ਼ਨ ਕਰਾਈਦੇ ਤੇ ਅੱਜ ਵਾਲੇ ਦਿਨ 10-20 ਹਜ਼ਾਰ ਸਾਰੇ ਸਕੂਲਾਂ ਦੇ ਬੱਚੇ, ਬੜਾ ਵੱਡਾ ਇੱਥੇ ਫੰਕਸ਼ਨ ਹੁੰਦਾ, ਤੁਸੀਂ ਵੀ ਪ੍ਰੈਕਟੀ ਕਰੋਨਾ ਕਾਰਨ ਬਹੁਤ ਛੋਟਾ। ਉਸ ਤੋਂ ਇਲਾਵਾ ਭੈਣ ਜੀ ਨੇ ਬੱਸ ਸਟੈਂਡ ਦਾ ਨਾਂ ਕਰਵਾਇਆ, ਨਰਸਿੰਗ ਕਾਲਜ ਖੁਲ੍ਹਾਇਆ, ਉਹਦਾ ਪੈਤਰਿਕ ਘਰ ਇੱਥੋਂ 200 ਮੀਟਰ ਦੂਰ ਆ। ਭੈਣ ਜੀ ਉਹਦੇ ਮਗਰ ਲੱਗੇ ਹੋਏ ਕਿ ਉੱਥੇ ਉਹਦਾ ਕੋਈ ਵਧੀਆ ਜਿਹਾ ਸੰਗਰਾਲਿਆ ਬਣ ਜਾਏ ਤੇ ਈਸ਼ਵਰ ਨੇ ਚਾਹਿਆ ਜਲਦੀ ਬਣ ਜਾਏ।
ਨਾਮ, ਆਪਣਾ ਨਾਮ?
ਮੇਰਾ ਨਾਮ ਰਕੇਸ਼ ਸ਼ਰਮਾ ਡਾਕਟਰ ਹੈ।
Amritsar ਤੋਂ ਸੰਦੀਪ ਕੁਮਾਰ ਦੀ ਰਿਪੋਰਟ, SMZ News.